ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਹੋਰ ਸਾਰੇ ਭੈਣ ਭਰਾ ਕਿਵੇਂ ਹੋ ਤੁਸੀਂ? ਸਾਰੇ ਠੀਕ ਠਾਕ ਹੋ? ਆਪਾਂ ਬਣਾਉਣ ਲੱਗੇ ਜੀ ਅੱਜ ਦਹੀਂ ਭੱਲੇ। ਆਪਾਂ ਦਹੀਂ ਪਾ ਲਈ ਸੀ, ਹੁਣ ਆਪਾਂ ਦੇਸੀ ਖੰਡ ਪਾ ਲਈ ਵਿੱਚ, ਆਪਾਂ ਸਮਾਰ ਕੇ ਉਹਦਾ ਘੋਲ ਕਰ ਲਾਂਗੇ ਜੀ ਤਿਆਰ। ਤੇ ਆਪਾਂ ਹੁਣ ਦਹੀਂ ਦਾ ਘੋਲ ਰਹੇ ਹਾਂ ਦਵਾ ਦਵ। ਪਹਿਲਾਂ ਸੁਬਾਹ ਫਰਿੱਜ 'ਚ ਰੱਖੀ ਪਈ ਸੀ ਵੀ ਠੰਡੀ ਹੋ ਜੇ ਦਹੀਂ, ਸਮਾਰ ਕੇ ਫੈਂਟੀ ਜਾਏ। ਆਪਾਂ ਘੋਲ ਰਹੇ ਹਾਂ ਦਹੀਂ, ਪਹਿਲਾਂ ਦਾਣਾ ਖੰਡ ਪਾਈ ਨਹੀਂ ਵੀ ਅਸੀਂ ਦੇਸੀ ਖੰਡ ਪਾ ਲਾਂਗੇ ਵੀ ਛੇਤੀ ਖੁਰ ਜੂਗੀ। ਦਾਣਾ ਖੰਡ ਬਾਹਲਾ ਟਾਈਮ ਲਵਾ ਦਿੰਦੀ ਹੈਗੀ, ਇਸ ਲਈ ਆਪਾਂ ਹੁਣ ਦੇਸੀ ਖੰਡ ਪਾ ਕੇ ਦਹੀਂ ਘੋਲ ਰਹੇ ਹੈਗੇ। ਬੱਚੇ ਕਹਿੰਦੇ ਕੁਛ ਖਾਣਾ ਅੱਜ, ਫਿਰ ਕੁਛ ਹੈ ਨਹੀਂ ਸੀਗਾ ਬਣਾਉਣ ਵਾਸਤੇ, ਅਤੇ ਮੈਂ ਆਖਿਆ ਚੱਲ ਦਹੀਂ ਭੱਲੇ ਬਣਾ ਲੈਂਦੇ ਹਾਂ ਆਪਾਂ। ਜੋ ਆਪਾਂ ਦਹੀਂ ਭੱਲੇ ਦਹੀਂ ਤਿਆਰ ਕਰਕੇ ਰੱਖ ਜਾਂਦੇ ਹਾਂ ਇਹਨੂੰ ਘੋਲ ਕੇ। ਛੁੱਟੀ ਵਾਲੇ ਦਿਨ ਪਤਾ ਹੀ ਬੱਚੇ ਰੌਲਾ ਵੱਧ ਪਾਉਂਦੇ ਫਿਰ ਕਿ ਪੇਪਰ ਹੋਈ ਜਾਂਦੇ ਵਿਚਾਰਿਆਂ ਦੇ। ਅਤੇ ਹੁਣ ਆਪਾਂ ਜੀ ਦਹੀਂ ਲਈ ਘੋਲ ਹੌਲੀ ਹੌਲੀ ਘੋਟੀ ਜਾਂਦੀ ਹੈਗੀ। ਅਤੇ ਮੂੰਗੀ ਉਹ ਦਲੀ ਮੂੰਗੀ ਹੁੰਦੀ ਜਿਹੜੀ, ਉਹ ਭਿਉਂ ਕੇ ਰੱਖ ਲਈ ਸੀਗੀ, ਪੀਸ ਕੇ ਰੱਖੀ ਪਈ ਸੀਗੀ ਤਿਆਰ ਕਰਕੇ। ਆਪਾਂ ਮਾੜਾ ਮਾੜਾ ਉਹਨੂੰ ਵੀ ਫੈਂਟ ਦਾਂਗੇ ਜੀ। ਅਤੇ ਫੈਂਟ ਕੇ ਉਹ ਵੀ ਆਪਾਂ ਕਰ ਲਈਏ ਤਿਆਰ ਆਪਣੀ। ਵੀ ਇੱਕ ਸਾਈਡ ਹੀ ਘੁਮਾਈ ਦਾ ਐਂ ਲੱਗ ਕਈ ਵਾਰ ਦੂਜੇ ਸਾਈਡ ਵੀ ਨਾ ਘੁਮਾਇਆ ਜਾਵੇ, ਫਿਰ ਮੈਂ ਚਮਚੇ ਨਾਲ ਲੋਟ ਨਾ, ਫਿਰ ਮੈਂ ਹੱਥ ਨਾਲ ਘੁਮਾਈ। ਵੀ ਆਪਾਂ ਇਹਦੀ ਸੈੱਟ ਕਰ ਲਈਏ ਮੂੰਗੀ ਦਾਲ ਨੂੰ, ਮਸਰੀ ਦਾਲ ਹੀ ਨਿਕਲ ਜਾਂਦੀ ਮੂੰਹ ਚੋਂ। ਮੂੰਗੀ ਦਾਲ ਨੂੰ ਜੀ ਆਪਾਂ ਸੈੱਟ ਕਰ ਲਈ। ਅਤੇ ਹੁਣ ਆਪਾਂ ਜੀ ਇਹ 'ਚ ਦਹੀਂ ਭੱਲਿਆਂ ਨੂੰ ਕਰਾਂਗੇ ਆਪਾਂ ਤਿਆਰ ਜੀ। ਆਪਾਂ ਕੜਾਹੀ 'ਚ ਤੇਲ ਧਰ ਲਿਆ ਗਰਮ, ਗੈਸ ਕਰ ਲਿਆ ਸੀ ਪਹਿਲਾਂ ਮੈਂ ਪਹਿਲਾਂ ਸਿਮ 'ਤੇ ਕਰ ਲਿਆ ਸੀਗਾ। ਅਤੇ ਹੁਣ ਆਪਾਂ ਜੀ ਹੋ ਗਿਆ ਆਪਣਾ ਰੈਡੀ। ਬਸ ਲਗਭਗ 2-3 ਮਿੰਟ ਲੱਗ ਹੀ ਜਾਂਦੇ ਆ ਇਹਨੂੰ ਘੋਲਣ 'ਤੇ। ਮੈਂ ਤਾਂ ਪਹਿਲਾਂ ਹੀ ਤਿਆਰ ਕਰਕੇ ਰੱਖਿਆ ਸੀਗਾ ਅਤੇ ਵੀ ਆਪਾਂ ਸਮਾਰ ਕੇ ਸੈੱਟ ਹੋ ਜੇ। ਅਤੇ ਹੁਣ ਜੀ ਆਪਾਂ ਕਰ ਦਾਂਗੇ ਇਹਨੂੰ ਸੈੱਟ। ਇਹ ਹੋ ਜੂ ਜੀ ਹੁਣ ਆਪਣਾ ਵਧੀਆ ਸੈੱਟ। ਵਧੀਆ ਵੀ ਥੋੜ੍ਹਾ ਤੇਜ਼ੀ ਨਾਲ ਘੋਲਣਾ ਪੈਂਦਾ ਗਾ।
ਆਪਾਂ ਦੇਖਦੇ ਹਾਂ ਇਹਨੂੰ ਵਿੱਚ ਸਿੱਟ ਕੇ ਕੌਲੀ 'ਚ ਵੀ ਸੈੱਟ ਲੱਗਦਾ ਕਿ ਨਾ, ਬਣ ਰਿਹਾ ਕਿ ਨਹੀਂ। ਹਾਂਜੀ, ਬਣ ਲੱਗ ਗਏ, ਹੋ ਗਏ ਤਿਆਰ। ਪਾਣੀ ਛਿੱਟ ਕੇ ਦੇਖਿਆ ਸੀਗਾ। ਚਲੋ ਜੀ, ਹੁਣ ਆਪਾਂ ਪਾ ਲਾਂਗੇ ਇਹਦੇ 'ਚ ਲੂਣ ਮਿਰਚ। ਦਹੀਂ ਵੀ ਆਪਣੀ ਤਿਆਰ ਹੋ ਗਈ। ਮੈਂ ਦੁਬਾਰਾ ਚੈੱਕ ਕਰ ਲਈ ਆਪਾਂ ਦਹੀਂ ਨੂੰ। ਮਾੜੀ ਮਾੜੀ ਲੂਣ ਮਿਰਚ ਐਂ ਪਾ ਲਾਂਗੇ ਵੀ ਆਪਾਂ ਵੀ ਟੇਸਟ ਜਿਹਾ ਬਣ ਜੂ। ਫਿਰ ਬੱਚੇ ਨੇ ਤਾਂ ਬਾਹਲੀਆਂ ਖਾਂਦੇ ਨਾ, ਕਹਿੰਦੇ ਹਰੀ ਮਿਰਚ ਖਾਣੀ ਵਿੱਚ ਪਾਈ ਨਾ ਵਿੱਚ ਅਦਰਕ ਪਾਇਓ। ਚਲੋ ਆਪਾਂ ਆਖਿਆ ਚੱਲ ਲੂਣ ਮਿਰਚ ਮਾੜਾ ਮਾੜਾ ਬੇਕਿੰਗ ਸੋਡਾ ਪਾ ਲਾਂਗੇ, ਇਹਦੇ ਨਾਲ ਪੋਲੇ ਹੋਏ ਨਰਮ ਹੋ ਜਾਣਗੇ, ਨਾਲੇ ਫੁੱਲ ਜਾਣਗੇ। ਆਪਾਂ ਪਾ ਲਿਆ ਜੀ ਬੇਕਿੰਗ ਸੋਡਾ, ਥੋੜ੍ਹਾ ਕੀ ਪਾਇਆ ਸੀਗਾ, 2-3 ਚੁਟਕੀ। ਹੁਣ ਪਾਉਣੇ ਆਪਾਂ ਲੂਣ ਮਸਾਲਾ, ਲੂਣ ਮਿਰਚ ਅਤੇ ਆਪਾਂ ਮਤਲਬ ਥੋੜ੍ਹਾ ਕੁ ਨਮਕ। ਮੈਂ ਦੁੱਧ ਪਾਣੀ 'ਚ ਥੋੜ੍ਹੀ ਕੁ ਦਹੀਂ ਪਾਈ ਸੀ, ਉਹਦੇ 'ਚ ਨਮਕ ਪਾ ਦਈਏ ਵੀ ਭੱਲਿਆਂ 'ਚ ਰਲ ਜੇ ਜਾਣਗੇ ਪਾਉਣ ਵਾਸਤੇ ਭੱਲੇ। ਅਤੇ ਫਿਰ ਹੁਣ ਆਪਾਂ ਥੋੜ੍ਹੀ ਜਿਹੀ ਮਿਰਚਾਂ ਪਾ ਦਾਂਗੇ ਜੀ, ਥੋੜ੍ਹਾ ਕੁ ਨਮਕ। ਇਹ ਹਰੀ ਮਿਰਚ ਤੁਹਾਨੂੰ ਦੱਸਿਆ ਬੱਚੇ ਖਾਂਦੇ ਨਹੀਂ ਹੈਗੇ, ਕਹਿੰਦੇ ਫਿਰ ਕੱਢੀ ਜਾਂਦੇ ਹੈਗੇ, ਆਪਾਂ ਪਾਇਆ ਨਹੀਂ ਹੈਗੇ ਹਰੀ ਮਿਰਚ। ਅਤੇ ਫਿਰ ਆਪਾਂ ਪਾ ਦਾਂਗੇ ਜੀ ਥੋੜ੍ਹਾ ਕੁ ਧਨੀਆ, ਤੋੜ ਕੇ ਲਿਆਉਂਦੇ ਹੈਗੇ, ਧਨੀਆ ਲਿਆ ਗਿਆ ਹੈਗੇ ਆਪਾਂ। ਹੁਣ ਪਾਵਾਂਗੇ ਥੋੜ੍ਹਾ ਕੁ ਧਨੀਆ ਚੀਰ ਕੇ, ਆਪਾਂ ਹਰੀ ਮਿਰਚ ਦੀ ਥਾਂ ਧਨੀਆ ਪਾਵਾਂਗੇ। ਬੱਚੇ ਖਾਂਦੇ ਦੇਖ ਕੇ ਕੱਢੀ ਜਾਂਦੇ ਰਹਿੰਦੇ। ਫਿਰ ਥੋੜ੍ਹਾ ਕੁ ਆਪਾਂ ਪਾ ਤਾ ਧਨੀਆ ਜੀ। ਅਤੇ ਹੁਣ ਆਪਾਂ ਘੋਲ ਕੇ ਕਰ ਲਾਂਗੇ ਜੀ ਤਿਆਰ ਇਹਨੂੰ। ਤੇਲ ਆਪਣਾ ਧਰਿਆ ਪਿਆ ਸੀ ਗਰਮ ਕਰਨਾ ਅਤੇ ਤੇਲ ਗਰਮ ਹੁੰਦੇ ਆਪਾਂ ਹੋ ਹੀ ਗਿਆ ਹੋਊਗਾ, ਮੈਂ ਸਿਮ ਕਰਤਾ ਸੀ ਗੈਸ, ਹੁਣ ਫੁੱਲ ਕਰਕੇ ਰੱਖਿਆ ਪਿਆ ਹੈਗਾ। ਹੁਣ ਆਪਾਂ ਪਾ ਦਿੰਦੇ ਹਾਂ ਜੀ ਇਹ, ਹੁਣ ਦਵਾ ਦਵ ਮਿੰਟੋ ਬਣ ਜਾਣਗੇ। ਆਪਾਂ ਹੁਣ ਪਾ ਦਈਏ ਜੀ ਤੇਲ 'ਚ। ਕਲਕ ਗਿਆ ਤੇਲ, ਦੇਖਦੇ ਹਾਂ ਆਪਾਂ, ਵਧੀਆ ਕਲਕਿਆ ਪਿਆ ਤੇਲ ਪੂਰਾ। ਅਤੇ ਆਪਾਂ ਵਧੀਆ ਆਪਾਂ ਕੱਢ ਦਈਏ ਦਹੀਂ ਭੱਲੇ। ਭੱਲਿਆਂ ਨੂੰ ਦਵਾ ਕੱਢ ਕੇ ਤਿਆਰ ਕਰ ਲਈਏ। ਬੱਚੇ ਕਹਿੰਦੇ ਸੀ ਭੁੱਖ ਲੱਗੀ, ਭੁੱਖ ਲੱਗੀ ਹੈਗੀ। ਆਪਾਂ ਕਰ ਲੈਂਦੇ ਹਾਂ ਤਿਆਰ ਜੀ। ਜਿਹੜੀ ਚੀਜ਼ ਹੁੰਦੀ ਉਹ ਖਾਂਦੇ ਨਹੀਂ ਹੈਗੇ ਬੱਚੇ, ਰੋਜ਼ ਨਵੀਂ ਭਾਲਦੇ ਹੈਗੇ। ਉਹ ਨਹੀਂ ਪਾਉਣਾ, ਉਹ ਨਹੀਂ ਪਾਉਣਾ, ਐਂ ਕਰੀ ਜਾਣਗੇ, ਟੋਕਾ ਟੋਕੀ ਬਾਹਲੀ ਕਰਦੇ ਹੈਗੇ।
ਮਿਰਚਾਂ ਨਾ ਪਾਇਓ, ਐਂ ਨਾ ਕਰਿਓ, ਐਂ ਨਾ ਕਰਿਓ। ਅਤੇ ਹੁਣ ਆਪਾਂ ਕਰਦੇ ਜੀ ਤਿਆਰ ਦਹੀਂ ਭੱਲੇ ਕਰਕੇ ਤਿਆਰ ਰੱਖ ਲਾਂਗੇ ਆਪਾਂ। ਚਲੋ ਜੀ, ਆਪਾਂ ਹੌਲੀ ਹੌਲੀ ਕੱਢੇ ਜਾਂਦੇ ਹਾਂ। ਦਹੀਂ ਭੱਲੇ ਲੱਗ ਜੀ ਆਪਾਂ ਹੁਣ ਕੱਢਣ, ਅਤੇ ਕੱਢ ਕੇ ਇੱਕ ਪੂਰਬ ਕੱਢ ਲਿਆ, ਦੂਜਾ ਪਾ ਦੀ ਬਸ। ਮਤਲਬ ਮੈਂ ਥੋੜ੍ਹਾ ਫਰਾਈ ਪੈਨ 'ਚ ਹੀ ਪਾਏ ਸੀਗੇ, ਅਤੇ ਮੈਂ ਕਿਹਾ ਚੱਲ ਆਪਾਂ ਕਿਹੜਾ ਵੱਡਾ ਬਾਹਲੇ ਬਣਾਉਣੇ ਸੀਗੇ, ਥੋੜ੍ਹੇ ਕੁ ਬਣਾਉਣੇ ਸੀਗੇ, ਜਿੰਨੇ ਕੁ ਬੱਚੇ ਖਾ ਲੈਣ ਬਸ। ਜੇ ਬੱਚੇ ਖੁਸ਼ ਹੋ ਕੇ ਖਾ ਲੈਣ ਤਾਂ ਬੰਦਾ ਮਨ ਵੀ ਕਰਦਾ ਬਣਾਉਣ ਨੂੰ, ਜੇ ਨਹੀਂ ਖਾਂਦੇ ਫਿਰ ਨਹੀਂ ਵੀ ਜੀਅ ਨਹੀਂ ਕਰਦਾ ਬਣਾਉਣ ਨੂੰ। ਫਿਰ ਆਪਾਂ ਜੀ ਬਸ ਇੱਕ ਹੋਰ ਹੋਰ ਰਹਿ ਗਿਆ ਜੀ ਬਸ ਕੱਢਣ ਵਾਲਾ। ਮੈਂ ਕੜਛੀ ਨਾਲ ਹੀ ਕੱਟਤੇ, ਮੈਂ ਕਿਹਾ ਚੱਲ ਘੰਟਾ ਆਪਾਂ ਫਰਾਈ ਪੈਨ ਭੰਨਣਾ ਪਊਗਾ ਕੱਢਣ ਵਾਸਤੇ। ਅਤੇ ਆਪਾਂ ਕਰਤੇ ਜੀ ਰੈਡੀ। ਹੁਣ ਥੋੜ੍ਹੀ ਜਿਹੀ ਬਣਾਈ ਸੀ, ਥੋੜ੍ਹੀ ਜਿਹੀ ਕੌਲੀ ਕੁ ਪਾਈ ਸੀ ਦਲੀ ਹੋਈ ਮੂੰਗੀ ਦੀ। ਆਪਣੇ ਹੋ ਗਈ ਤਿਆਰ। ਹੁਣ ਆਪਾਂ ਜਿਹੜਾ ਗੈਸ ਕਰਤਾ ਵਾ ਬੰਦ ਜੀ। ਆਪਾਂ ਹੁਣ ਦਹੀਂ 'ਚ ਭਿਉਂ ਕੇ ਰੱਖ ਦਾਂਗੇ 4-5 ਮਿੰਟ, ਵਧੀਆ ਬਣ ਜਾਣਗੇ, ਪੋਲੇ ਹੋ ਜਾਣਗੇ ਨਾਲੇ ਇਹ। ਅਤੇ ਚਲੋ ਜੀ, ਆਪਾਂ ਹੁਣ ਭਿਉਂ ਤੇ ਪੋਲੇ ਢੱਕ ਕੇ ਰੱਖ ਦਾਂਗੇ। ਮੈਂ ਤੇਲ ਵੀ ਕੱਢ ਕੇ ਰੱਖਤਾ ਸੀ ਨਾ, ਆਪਾਂ ਕਰ ਲਏ ਤਿਆਰ, ਪੋਲੇ ਹੋ ਗਏ ਜੀ। ਅਤੇ ਬੱਚੇ ਕਹਿੰਦੇ ਛੇਤੀ ਛੇਤੀ ਲਾ ਦੇ, ਭੁੱਖ ਲੱਗੀ ਪਈ ਹੈ। ਫਿਰ ਮੈਂ ਚੱਲ ਪਾ ਕੇ ਦੇ ਹੀ ਦਈਏ, ਭੁੱਖ ਲੱਗੀ ਤਾਂ ਖਾ ਹੀ ਲੈਂਦੇ ਆ, ਨਹੀਂ ਬੱਚੇ ਨੱਕ ਮਾਰੀ ਜਾਂਦੇ ਖਾਣ ਪੀਣ ਦੇ ਨਾਂ 'ਤੇ। ਆਪਾਂ ਪਹਿਲੇ ਦੋ ਤਿੰਨ ਪਹਿਲਾਂ ਕੱਢ ਲਏ। ਅਤੇ ਹੁਣ ਆਪਾਂ ਪਾ ਦਾਂਗੇ ਜੀ ਇਹ 'ਚ, ਕਿਉਂ ਭੁਜੀਆ ਭਾਜੀਆ ਹੈ ਨਹੀਂ ਸੀਗਾ, ਮੈਂ ਪਾਇਆ ਨਹੀਂ ਹੈਗਾ ਸੀਗਾ। ਮੈਂ ਕਾਹਨੂੰ ਘੰਟਾ ਦੁਕਾਨ 'ਤੇ ਜਾਣਾ ਮੰਗਾਉਣਾ। ਅਤੇ ਆਪਾਂ ਦਹੀਂ ਕਰਤੀ ਫਰਿੱਜ ਰੱਖੀ ਠੰਡੀ ਹੋਈ, ਦਹੀਂ ਪਾਤੀ। ਹੁਣ ਆਪਾਂ ਥੋੜ੍ਹੀ ਥੋੜ੍ਹੀ ਮਾੜੀ ਮਾੜੀ ਮਿਰਚਾਂ ਅਤੇ ਨਮਕ ਪਾ ਦਾਂਗੇ, ਬਾਹਲੀ ਮਿਰਚ ਖਾਂਦੇ ਨਹੀਂ ਬੱਚੇ ਫਿਰ। ਅਤੇ ਹੁਣ ਆਪਾਂ ਇਹ ਪਾ ਤਾ ਨਮਕ, ਆਪਣੇ ਹੋ ਗਈ ਰੈਡੀ ਬਣ ਕੇ। ਜੀਰਾ ਭੁੱਕਤਾ, ਚਾਟ ਮਸਾਲਾ ਭੁੱਕਤਾ, ਮੈਂ ਕਾਲਾ ਨਮਕ ਹੈ ਨਹੀਂ ਸੀਗਾ ਅਤੇ ਮੈਂ ਦੇਖਿਆ ਨਹੀਂ ਸੀ ਮੁੱਕਿਆ ਪਿਆ ਹੈਗਾ। ਆਪਾਂ ਚਾਟ ਮਸਾਲਾ ਭੁੱਕਤਾ ਇਹਦੇ 'ਤੇ। ਹੁਣ ਆਪਾਂ ਪਾ ਦਾਂਗੇ ਸੌਸ ਟਮਾਟੋ, ਬਦਾਮ ਪਏ ਸੀ ਮੈਂ ਪਾਤੇ ਵੀ, ਕਾਜੂ ਚੀਰ ਕੇ ਰੱਖ ਲਏ ਸੀਗੇ, ਅਤੇ ਤਾਂ ਕਿਸ਼ਮਿਸ਼ ਪਈਆਂ ਸੀਗੀਆਂ। ਅਤੇ ਜੀ ਕਿਉਂ ਉਹ ਜੀ ਉਹ ਪਾਇਆ ਨਹੀਂ ਭੁਜੀਆ ਭਾਜੀਆ, ਕਿਉਂ ਟਾਈਮ 'ਤੇ ਦੁਕਾਨ ਦੁਕਾਨ ਨੂੰ ਭੇਜਣਾ ਗਾ ਬੱਚਿਆਂ ਨੂੰ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਚੈਨਲ ਨਹੀਂ ਸਬਸਕ੍ਰਾਈਬ ਕਰਿਆ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਟੇਸਟੀ ਬਣ ਕੇ ਤਿਆਰ ਹੋਇਆ ਜੀ ਦਹੀਂ ਭੱਲੇ। ਜੀ ਆਪਾਂ ਜੀਰਾ ਪਾ ਤੇ ਆਪਾਂ ਪਾ ਦਾਂਗੇ ਧਨੀਆ ਹੁਣ, ਤੇ ਫਿਰ ਆਪਾਂ ਦਹੀਂ ਪਾ ਦਾਂਗੇ। ਚੱਕੋ ਜੀ ਆਪਣੀ ਰੈਡੀ ਦਹੀਂ ਭੱਲੇ।